कोई बात नहीं मेरे पास टाइम नहीं है उनको बोल देना कि जो भी अपने क्लासरूम हैं जितने भी आपके फायर के सेफ्टी इक्विपमेंट्स हैं हर एक चीज प्रॉपर होनी चाहिए एज पर दी रूल ठीक है नहीं आपको लाइसेंस मिला होगा अच्छी बात है नहीं तो इसके अगर नहीं हुई तो लाइसेंस कैंसिल कर देंगे राइट नो नो स्टूडेंट इज ईयर है ना नेक्स्ट टाइम आएंगे बच्चे के साथ इंटरेक्शन करेंगे कि आपकी तरफ से या इनकी तरफ से ट्वैक्स का पैसे तो नहीं लिए जा रहे ठीक है मेक इट श्योर जी सर ਹਾਂਜੀ ਸੱਚੀ ਗੱਲ ਜੀ ਸਾਰਿਆਂ ਨੂੰ ਅੱਜ ਅਸੀਂ ਜਿਠਾ ਕਿ ਤੁਸੀਂ ਦੇਖ ਰਹੇ ਹੋ ਪਿਛਲੇ ਕੁਝ ਦਿਨਾਂ ਤੋਂ ਨਾ ਕਾਫੀ ਸਾਨੂੰ ਪਰਮ ਵੀ ਹਦਾਇਤ ਲੱਗੀ ਹੈ ਪਲੱਸ ਲੋਕਾਂ ਦਾ ਇੱਕ ਬੜਾ ਹੀ ਮਾੜੀ ਘਟਨਾ ਹੋ ਰਹੀ ਹੈ ਕਿ ਜਿਹੜੇ ਸਾਡੇ ਬੱਚੇ ਡੋਕੀ ਲਾ ਕੇ ਗਏ ਨੇ ਉਹ ਵਾਪਸ ਆ ਰਹੇ ਹਣਾ ਤੇ ਉਹਦੇ ਵਿੱਚ ਅਸੀਂ ਜੋ ਅੱਜ ਦੀ ਕਾਰਵਾਈ ਹੈ ਉਹ ਇਹੀ ਸਾਡੇ ਟਰੈਵਲ ਏਜੰਟਸ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟਸ ਹੈ ਉਹ ਉਹਨਾਂ ਨੂੰ ਮੈਂ ਇਹੀ ਹਦਾਇਤ ਕਰਦਾ ਕਿ ਆਪਣਾ ਪ੍ਰੋਪਰ ਲਾਇਸੈਂਸ ਲੈ ਕੇ ਰੂਲਾਂ ਅਨੁਸਾਰ ਹੀ ਆਪਣਾ ਜਿਹੜਾ ਕੰਮ ਕਰਨ ਗੈਰ ਰੂਲ ਅਨੁਸਾਰ ਜਾਂ ਬਿਨਾ ਕਿਸੇ ਆਪਣੇ ਮਜੂਰੀ ਲੈ ਬਿਨਾ ਕੋਈ ਵੀ ਕਿਸੇ ਤਰੀਕੇ ਦੇ ਗਲਤ ਜੇ ਕੰਮ ਕਰਦਾ ਜਾਂ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦਾ ट्रैवल ਏਜੰਟ ਦਾ ਕੰਮ ਕਰਦਾ ਕਿਸੇ ਨੂੰ ਭੇਜਦਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ ਇਸ ਸਬੰਧੀ ਜਿਹੜੀ ਹੈ ਅਸੀਂ ਸਾਰੇ ਐਸਟੀਐਮਸ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਵੀ ਆਪਣੇ ਆਪਣੇ ਸਬਡਿਵੀਜ਼ਨਸ ਚ ਚੈਕਿੰਗ ਕਰਨ ਪਲੱਸ ਅੱਜ ਮੇਰੇ ਵੱਲੋਂ ਵੀ ਆਪਣੇ ਜਿਹੜੇ ਇਮੀਗ੍ਰੇਸ਼ਨ ਸੇ ਕਈ ਥਾਵਾਂ ਤੇ ਚੈਕਿੰਗ ਕੀਤੀ ਗਈ ਜਿਹੜੇ ਵਿੱਚੋਂ ਇੱਕ ਦਾ ਸਾਨੂੰ ਦੇਖਿਆ ਕਿ ਉਹ ਪਾਇਆ ਗਿਆ ਕਿ ਉਹਨੇ ਪ੍ਰੋਪਰ ਆਪਣੇ ਜਿਹੜੇ ਲਾਇਸੈਂਸ ਵਗੈਰਾ ਲਿਆ ਹੈ ਚਲੋ ਜੀ ਖੁਸ਼ੀ ਵਾਲੀ ਗੱਲ ਹੈ ਦੂਸਰਾ ਸੀ ਜੇ ਚੈੱਕ ਕੀਤਾ ਉਹ ਬਦ ਮਿਲੇ ਤੇ ਮੈਂ ਫਿਰ ਕਹਾਂਗਾ ਕਿ ਇਹ ਜਿਹੜੀ ਚੈਕਿੰਗ ਸਾਡੀ ਕੰਟੀਨਿਊ ਰਹੇਗੀ ਬਸ ਇਹਦੇ ਨਾਲ ਚਾਹੀ ਹੈ ਕਿ ਜੇ ਕਿਸੇ ਦੀ ਕੋਈ ਕਮੀ ਪੇਸ਼ੀ ਡਾਕੂਮੈਂਟ ਦੀ ਕਮੀ ਆ ਉਹ ਆਪਣੀਆਂ ਪੂਰੀਆਂ ਕਰਵਾ ਲੀਆਂ ਜਾਣ ਕਿਉਂਕਿ ਨਜਾਇਜ਼ ਗਲਤ ਤਰੀਕੇ ਦੇ ਨਾਲ ਕੋਈ ਜੇ ਕਿਸੇ ਨੂੰ ਬਾਹਰ ਭੇਜਦਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ